ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਮੈਂ ਸਿਮਰਨ ਤੁਹਾਡਾ pohir family vlog ਵਿੱਚ ਸਵਾਗਤ ਕਰਦੀ ਹਾਂ ਜੀ। ਹੋਰ ਦੱਸੋ ਜੀ, ਕਿਵੇਂ ਹੋ ਤੁਸੀਂ? ਤੇ ਅਸੀਂ ਵੀ ਠੀਕ ਠਾਕ ਹਾਂ ਜੀ, ਵਧੀਆ। ਮੌਸਮ ਜਿਹੜਾ ਇੱਕਦਮ ਹੀ ਖਰਾਬ ਹੋ ਗਿਆ, ਕੱਲ੍ਹ ਦੀ ਬਿਲਕੁਲ ਵੀ ਧੁੱਪ ਨਹੀਂ ਚਮਕੀ ਹੈਗੀ, ਹੁਣ ਵੀ ਬਹੁਤ ਜ਼ਿਆਦਾ ਬੱਦਲਬਾਈ ਜੀ ਹੋਈ ਪਈ ਆ। ਪਤਾ ਨਹੀਂ ਕੀ ਹੈ ਇਹ, ਪਤਾ ਨਹੀਂ ਤਾਂ ਬੱਦਲ ਨੇ, ਪਤਾ ਨਹੀਂ ਕੋਈ ਧੂੰਆਂ ਚੜ੍ਹਿਆ ਹੋਇਆ, ਪਤਾ ਨਹੀਂ ਕੀ ਚੀਜ਼ ਹੈ ਜੀ, ਪਤਾ ਹੀ ਨਹੀਂ ਲੱਗਦਾ ਹੈਗਾ। ਤੇ ਚਲੋ ਜੀ, ਮੈਂ ਧਰਨ ਲੱਗੀ ਸੀਗੀ ਮਿਸਤਰੀਆਂ ਦੀ ਚਾਹ, ਉਹਨਾਂ ਨੂੰ ਚਾਹ ਦੇਣੀ ਹੈ। ਤੇ ਚਲੋ ਹੁਣ ਆਪਾਂ ਚਾਹ ਧਰ ਲੈਂਦੇ ਹਾਂ। ਕੱਪੜੇ ਵੀ ਨਹੀਂ ਸੁੱਕਦੇ ਹੈਗੇ, ਬਿਲਕੁਲ ਨਹੀਂ ਸੁੱਕਦੇ ਕੱਪੜੇ, ਤੇ ਥਾਂ ਥਾਂ 'ਤੇ ਕੱਪੜੇ ਪਏ ਨੇ, ਬਹੁਤ ਔਖਾ ਹੋਇਆ ਪਿਆ। ਪਹਿਲਾਂ ਵਾਲੇ ਸੁੱਕਦੇ ਨਹੀਂ, ਨਵੇਂ ਕੱਪੜੇ ਹੋ ਗਏ। ਕੱਪੜਿਆਂ ਦਾ ਹੀ ਔਖਾ ਹੋ ਜਾਂਦਾ ਜੀ, ਹੋਰ ਨਹੀਂ, ਕੱਪੜਿਆਂ ਦਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਸੁੱਕਣ ਦਾ। ਹੋਰ ਤਾਂ ਚਲੋ ਕੰਮ ਹੋ ਹੀ ਜਾਂਦੇ ਨੇ। ਚਲੋ ਮੈਂ ਹੁਣ ਚਾਹ ਬਣਾਉਂਦੀ ਹਾਂ। ਡਾਕਟਰ ਸਾਹਿਬ ਗਏ ਹੋਏ ਨੇਗੇ ਜਿੰਮ, ਉਹਨਾਂ ਨੂੰ ਪੁੱਛਦੀ ਹਾਂ ਵੀ ਕਿੰਨੇ ਬੰਦੇ ਨੇ ਚਾਹ ਵਾਲੇ, ਉਹਨਾਂ ਨੂੰ ਪੁੱਛ ਕੇ ਫੇਰ ਚਾਹ ਬਣਾਉਂਗੀ। ਕੱਲ੍ਹ ਤਾਂ ਹੈਗੇ ਸੀ ਜੀ ਅੱਠ ਜਾਣੇ, ਪਰਸੋਂ ਵੀ ਅੱਠ ਜਾਣੇ ਸੀਗੇ, ਤੇ ਅੱਜ ਦੇਖਦੇ ਹਾਂ ਕਿੰਨੇ ਆਉਣਗੇ, ਕੀ ਪਤਾ ਘੱਟ ਜਾਣ, ਕੀ ਪਤਾ ਵੱਧ ਵੀ ਸਕਦੇ ਨੇ। ਵੈਸੇ ਤਾਂ ਨਾ ਆਪਣੇ ਬਿਜਲੀ ਦਾ ਕੰਮ ਵੀ ਸਟਾਰਟ ਹੋਣ ਵਾਲਾ ਹੀ, ਉਹ ਜਿਹੜੇ ਸਿਕਿਉਰਿਟੀ ਭਰੀ ਸੀਗੀ ਮੀਟਰ ਲਾਉਣ ਵਾਸਤੇ, ਤੇ ਉਹਨਾਂ ਨੇ ਵੀ ਆਉਣਾ ਅੱਜ ਖੰਭੇ ਲਾਉਣ ਵਾਸਤੇ, ਤਿੰਨ ਖੰਭੇ ਲੱਗਣਗੇ ਆਪਣੇ। ਤੇ ਡਾਕਟਰ ਸਾਹਿਬ ਕਰਦੇ ਸੀਗੇ, ਕਹਿੰਦੇ ਅੱਜ ਵੀ ਦਸ ਕੁ ਵਜੇ ਖੰਭੇ ਚੱਕ ਕੇ ਲੈ ਕੇ ਆਉਣੇ ਨੇ, ਵੀ ਫੋਨ ਆਇਆ ਸੀਗਾ ਜੇਈ ਸਾਹਿਬ ਦਾ, ਤੇ ਉਹ ਕਹਿੰਦੇ ਸੀਗੇ ਵੀ ਖੰਭੇ ਚੱਕ ਕੇ ਲੈ ਕੇ ਜਾਣੇ ਨੇ, ਵੀ ਤੁਸੀਂ ਟਰੈਕਟਰ ਟਰਾਲੀ ਲੈ ਆਇਓ। ਤੇ ਹੁਣ ਦੇਖਦੇ ਹਾਂ ਜੀ, ਜੇ ਉਹ ਆ ਗਏ ਤਾਂ ਦਸ ਕੁ ਵਜੇ ਬੰਦੇ ਵੱਧ ਜਾਣਗੇ, ਹੁਣ ਤਾਂ ਸ਼ਾਇਦ ਘੱਟ ਹੀ ਹੋਣ। ਮੈਂ ਦੇਖਦੀ ਹਾਂ, ਡਾਕਟਰ ਸਾਹਿਬ ਨੂੰ ਫੋਨ ਕਰਦੀ ਹਾਂ ਵੀ ਕਿੰਨੇ ਕੁ ਬੰਦੇ ਨੇ, ਫਿਰ ਮੈਂ ਉਸ ਹਿਸਾਬ ਨਾਲ ਚਾਹ ਧਰੂੰਗੀ, ਕਿਤੇ ਮੈਂ ਵੱਧ ਬਣਾ ਦਾਂ, ਉੱਥੇ ਬੰਦੇ ਘੱਟ ਹੋ ਜਾਣ, ਤੇ ਫਿਰ ਵੀ ਔਖਾ, ਫਿਰ ਵੀ ਚਾਹ ਖਰਾਬ ਹੋ ਜੂਗੀ। ਚਲੋ ਹੁਣ ਮੈਂ ਉਹਨਾਂ ਨੂੰ ਫੋਨ ਲਾ ਕੇ ਪਹਿਲਾਂ ਪੁੱਛਦੀ ਹਾਂ ਵੀ ਕਿੰਨੇ ਬੰਦਿਆਂ ਦੀ ਚਾਹ ਧਰਨੀ ਹੈ, ਫਿਰ ਮੈਂ ਚਾਹ ਬਣਾਉਣ ਲੱਗਦੀ ਹਾਂ। ਹਾਂਜੀ, ਡਾਕਟਰ ਸਾਹਿਬ ਨੂੰ ਮੈਂ ਪੁੱਛ ਲਿਆ ਫੋਨ ਕਰਕੇ, ਉਹ ਕਹਿੰਦੇ ਵੀ ਤੁਸੀਂ ਪੰਜ ਬੰਦਿਆਂ ਦੀ ਚਾਹ ਧਰ ਦਿਓ, ਵੀ ਅੱਜ ਅੱਠ ਬੰਦੇ ਨਹੀਂ ਆਉਣੇ, ਪੰਜ ਹੀ ਆਉਣਗੇ। ਤੇ ਚਲੋ ਹੁਣ ਮੈਂ ਪੰਜ ਬੰਦਿਆਂ ਦੀ ਚਾਹ ਬਣਾ ਦਿੰਦੀ ਹਾਂ, ਤੇ ਬਾਅਦ 'ਚ ਦੇਖਦੇ ਹਾਂ ਫਿਰ ਵੀ ਦਸ ਕੁ ਵਜੇ ਕਿੰਨੇ ਕੁ ਦੀ ਚਾਹ ਜਾਊਗੀ। ਚਲੋ ਜੀ, ਚਾਹ ਆਪਣੀ ਬਣ ਗਈ, ਦੁੱਧ ਪਾਉਣੀ ਆ ਮੈਂ। ਮੈਂ ਕਿਹਾ ਦੁੱਧ ਰੱਖ ਕੇ ਜੱਗ।
ਚਾਹ ਫੈਂਟਣ ਵਾਲੀ ਹੁੰਦੀ ਆ ਨਾ, ਜਿਹੜਾ ਆਪਣਾ ਪਲਾ ਹੁੰਦਾ, ਪਲੀ ਕਹਿੰਦੇ ਹੋ ਤੁਸੀਂ, ਕੀ ਕਹਿੰਦੇ ਹੋ, ਉਹ ਮੈਨੂੰ ਲੱਭ ਹੀ ਨਹੀਂ ਰਿਹਾ, ਪਤਾ ਨਹੀਂ ਕਿੱਥੇ ਧਰਤਾ। ਹੁਣ ਮੈਂ ਜੁਗਾੜ ਲਾ ਲਿਆ, ਦੇਖੋ ਇਹਦੇ ਨਾਲ ਨਾ ਆਹ ਚੀਜ਼ ਨਾ ਆਹ ਫੜ ਲਈ, ਹੁਣ ਆਪਾਂ ਇਹਦੇ ਨਾਲ ਕਰ ਲਾਂਗੇ। ਚਲੋ ਚਾਹ ਬਣ ਜੂਗੀ, ਫਿਰ ਬੋਤਲ 'ਚ ਪਾ ਕੇ ਬਸ ਉਹਨਾਂ ਨੂੰ ਧਰ ਦਾਂਗੇ। ਡਾਕਟਰ ਸਾਹਿਬ ਆਉਣ ਵਾਲੇ ਹੋਣਗੇ। ਮੈਂ ਕਿਹਾ ਕਿਹਦਾ ਨਾ ਢੱਕਣ ਪਿਆ ਹੋਊ ਪੁੱਤ, ਲਿਆ ਕੇ ਦੇ ਮੈਨੂੰ। ਕਿਹਦਾ? ਆਪਣੇ ਆਹ ਦਾ ਚਾਹ ਧਰੀ ਇਹਦੇ ਚ ਬਸ। ਆ ਕਿਹੜੀ ਟੀ ਸ਼ਰਟ ਲੈ ਆਈ? ਕਿੱਥੋਂ ਲਈ? ਗਲੀ ਚ। ਅੱਛਾ, ਫਿਰ ਤਾਂ ਠੀਕ। ਸਮਰ ਲਿਆਇਆ ਦੁੱਧ, ਲਿਆਇਆ ਦੁੱਧ। ਚਲ ਠੀਕ ਹੈ। ਹੂੰ ਹੈ ਪੰਜ ਬੰਦਿਆਂ ਦੀ ਕਿਹਾ ਸੀ ਮੈਂ, ਇੱਕ ਦੋ ਦੀ ਵੱਧ ਹੀ ਭੇਜਤੀ। ਮੈਂ ਕਿਹਾ ਚਲੋ ਉੱਥੇ ਕੋਈ ਆ ਜਾਂਦਾ ਹੁੰਦਾ ਹੋਰ, ਘਟਣੀ ਨਹੀਂ ਚਾਹੀਦੀ ਹੈਗੀ, ਵੱਧ ਜੇ ਤਾਂ ਕੋਈ ਗੱਲ ਨਹੀਂ।
ਮੰਮਾ, ਹੁਣ ਮੈਂ ਖੱਡਾ ਖੇਡ ਲਾਂ?
ਖੇਲ ਲਾ।
ਦੀਦੀ ਆਏ ਤੂੰ ਮੇਰੀ ਪ੍ਰੈਕਟਿਸ ਦੇਖ ਲਾ। ਮੈਂ ਦੇਖ ਲਈ। ਇੱਥੇ ਆ ਗਿਆ, ਇੱਥੇ ਬਹਿ ਲਾ। ਨਹੀਂ ਨਹੀਂ, ਮੈਂ ਬੈਠ ਮੈਂ
ਕੇ ਰੱਖ ਲਵਾਂ।
ਚੌਕ ਤੇ ਦੇਖ ਚੌਕ ਮਾੜਾ ਜਿਹਾ ਤੁਸੀਂ ਪਤਾ ਨਹੀਂ ਕਿੱਥੇ ਦਾ।
ਕੰਧ ਪਲਾਸਟਰ ਠੀਕ ਆ। ਠੀਕ ਆ। ਦੇ ਮਾਰੇ ਹੋਏ ਆ ਸਾਰਿਆਂ ਦੇ ਯਾਰ ਤਕਰੀਬਨ ਕੋਠੀ ਜਿਹੜੀ ਬੈਕ ਸਾਈਡ ਹੁੰਦੀ ਆ।
ਬਸ ਠੀਕ। ਬਸ ਠੀਕ।
ਉਹਦੇ ਤਕਰੀਬਨ ਕੰਧ ਪਲਾਸਟਰ।
ਚਾਹ ਪੀ ਲਓ ਵੀਰੇ ਤੁਸੀਂ।
ਨਹੀਂ।
ਥੋੜੀ ਵੀਡੀਓ ਬਣਾ ਲੈ ਵੀਰੇ, YouTube ਤੇ ਪਾ ਦਈਏ।
ਆਹ ਬਈ ਆਹ।
ਹੈਂ, ਚੈਨਲ ਹੈ ਮੇਰਾ YouTube ਤੇ।
ਆਹੋ।
ਵੀਡੀਓ ਤਾਂ ਥੋੜੀਆਂ ਪਾਈਆਂ ਨੇ ਹਜੇ।
ਚਾਹ ਪੀ ਲਓ ਵੀਰੇ।
ਉਹ ਹਜੇ ਮਮਟੀ ਦਾ ਲੈਂਟਰ ਹੈ ਜੀ, ਉਹ ਹਲੇ ਇਹਨਾਂ ਨੇ ਖੋਲ੍ਹਿਆ ਹੀ ਨਹੀਂ ਹੈਗਾ, ਕਾਫੀ ਦਿਨ ਹੋ ਗਏ ਉਹਨੂੰ। ਆਹ ਸਟੋਰ ਸਟੋਰ 'ਚ ਵੀ ਲੱਗ ਗਿਆ, ਉਹ ਹੋ ਗਿਆ ਪਲਾਸਟਰ ਸੱਚ। ਹਨੇਰਾ ਹਜੇ ਕੁਛ ਦਿਖਦਾ ਤਾਂ ਹੈ ਨਹੀਂ। ਇੱਥੇ ਵੀ ਹੋ ਗਿਆ। ਸਾਰੇ ਕਿਤੇ ਹੋ ਗਿਆ ਪਲਾਸਟਰ ਤਾਂ ਮੋਸਟਲੀ, ਬਸ ਆਪਣਾ ਲੋਬੀ ਰਹਿ ਗਈ ਇਕੱਲੀ, ਬਾਹਰੋਂ ਵੀ ਕਰਤਾ।
ਬਾਹਰੋਂ ਵੀ ਹੋ ਗਿਆ। ਬਸ ਹੁਣ ਜਿਹੜੀ ਆਪਣੀ ਆ ਹੁੰਦੀ ਆ ਨਾ ਬਾਉਂਡਰੀ ਵਾਲ, ਇਹ ਕਰਨੀ ਹੈ ਜੀ ਚਾਰ ਚੁਫੇਰੇ। ਬਸ ਉਹ ਉੱਥੇ ਤੱਕ।
ਕਹੀ ਜਾਣੀ ਆ, ਮੈਂ ਬੈਠਾ
ਸਾਰੇ
ਬਸ ਜਿਹੜਾ ਤੈਨੂੰ ਦਿਲ ਨੂੰ ਲੱਗਦਾ ਉਹ ਕਰ ਦੇ ਬਸ।
ਨਾਲੇ ਉਹ ਉਹਦੀ ਜਿਹੜੀ ਮਿੱਟੀ ਨਾਲ ਲੜ ਵੀ ਜਾਊਗਾ ਮਾੜਾ ਮੋਟਾ।
ਬਸ ਠੀਕ। ਤੇ ਬੰਦੇ ਇਹਦਾ ਆਪਾਂ ਇਹਦਾ ਕੀ ਕਰਾਂਗੇ? ਆਹ ਦੇਖ ਲੈ, ਸਾਰੀ ਗੱਲ ਨਹੀਂ ਉਹ ਤੈਨੂੰ ਕਹਿਣਾ ਭੁੱਲ ਗਿਆ ਤੈਨੂੰ।
ਮੂਰੇ ਡੇਲੀਆਂ ਲਾ ਕੇ ਬੰਦ ਹੋ ਜੂ।
ਕਿਉਂ ਪਤਾ ਹੀ ਮਗਰ ਹੈਗਾ ਖੱਤਾ, ਅਗਲਾ ਪਾਣੀ ਲਾਊਗਾ, ਨਿਉ ਨੂੰ ਸਲਾਬ ਚੜ੍ਹਦੀ ਰਹਿੰਦੀ ਆ, ਉਹਦੇ ਨਾਲ ਸਲਾਬ ਨਹੀਂ ਚੜ੍ਹਨੀ ਹੈਗੀ ਅੰਦਰ।
ਨਹੀਂ, ਆਹ ਚੀਜ਼ ਆ, ਇਹਦਾ ਕੀ ਹੱਲ ਹੋਊਗਾ?
ਇਹ ਹੁਣ ਤਾਹਾਂ ਦਾ ਤਾਂ ਹੋ ਗਈ ਬੰਦ, ਮੂਹਰੇ ਡੇਲੀਆਂ ਲਾ ਕੇ ਭਰ ਦਿੰਦੇ ਹੁਣ।
ਡੇਲੀ ਲਾ ਕੇ ਇਹਨੂੰ ਭਰ ਦਿਓ ਵੀਰ ਬਣ ਕੇ।
ਹਾਂ
ਇੱਟ ਖੜੀ ਕਰਕੇ ਭਰ ਦਾਂਗੇ ਨਹੀਂ।
ਫਿਰ ਇੱਥੋਂ ਐਂ ਚੱਕ ਦੋਗੇ ਉੱਪਰ ਹੀ, ਇਹ ਉੱਪਰ ਹੀ ਧਰਨੀ ਪੈਣੀ ਆ ਤੁਹਾਨੂੰ ਤਾਂ। ਉਹ ਉੱਚੀ ਕਿੰਨੀ ਕਰੋਗੇ? ਆਹ ਇਹ ਉੱਪਰ ਕੰਧ
ਆਹ ਵੀ ਚੱਕਣੀ।
ਕੱਚ- ਚੱਕਣੀ ਪੈਣੀ ਆ ਇੱਥੋਂ ਯਾਰ, ਇਹ ਤਾਂ ਫਿਰ ਮੋਟਰ ਚੱਕੂ ਸਿੱਧਾ ਅੰਦਰ ਆਊ ਆਪਣੇ ਅਗਲਾ।
ਹਾਂ, ਇਹ ਵੀ ਗੱਲ ਸਹੀ ਹੈ।
ਮੈਂ ਤੈਨੂੰ ਕਿਹਾ ਤਾਂ ਸੀਗਾ, ਮੈਂ ਕਿਹਾ ਮਹਾਰਾਜ ਜੇ ਤਾਂ ਤੁਸੀਂ ਉੱਥੇ ਨਿਉ ਕੱਢਣੀ ਆ ਉਹ ਦੇਖ ਲਓ,
ਫਿਰ ਉਹ ਦਾੜਾ ਰੱਖਣਾ ਪੈਣਾ ਸੀ ਵਿੱਚ ਉਹਦਾ ਹਨਾ।
ਹੂੰ।
ਨਹੀਂ ਕਹਿੰਦਾ ਨਿਉ ਦੀ ਲੋੜ ਨਹੀਂ, ਇਹਦੇ ਉੱਪਰ ਹੀ ਧਰਦਾ ਕਹਿੰਦਾ ਆਪਾਂ ਇਹ।
ਬਸ ਠੀਕ ਆ, ਲੱਗ ਜੂਗੀ ਉਹਦਾ ਪੰਜ ਇੰਚ ਉੱਤੇ ਨੂੰ।
ਬਸ ਉਹਦੇ ਉੱਪਰ ਲਾ ਕੇ ਜਾਣੀ, ਫਿਰ ਜਿਹੜੇ ਇੱਥੇ ਆਪਾਂ ਗੇਟ ਲਾਵਾਂਗੇ ਬਸ ਉਹ ਨਾਲ ਹੀ ਰਲ ਜੂ, ਉਹ ਤੱਕ ਤਾਂ ਕੱਢ ਹੀ ਨਹੀਂ, ਕੋਈ ਦਿੱਕਤ ਨਹੀਂ ਹੈਗੀ।
ਹਾਂ ਹਾਂ ਹਾਂ। ਹੂੰ ਹੂੰ ਹੂੰ। ਨਾ ਲੱਗ ਜੂ ਉਹ ਤਾਂ, ਜਦ ਪੰਜ ਇੰਚ ਹੀ ਲਾਉਣੀ ਆਪਣੇ ਬਗਲੇ ਨਹੀਂ ਮਿਲ ਜਾਣੀ।
ਹਾਂ, ਤੇ ਇਹਨੂੰ ਇੱਕ ਪਲਾਸਟਰ ਕਰਨਾ ਆਪਾਂ, ਇਹਨੂੰ ਤਾਂ ਬਾਹਰ ਹੀ ਹੋਊਗਾ ਮੋਟਰ ਸਾਰਿਆਂ ਨੂੰ ਕਰਦੀ ਬਸ ਰੰਗ ਜਿਹਾ ਕਰਾਂਗੇ ਵਧੀਆ ਚਮਕੂ ਯਾਰ।
ਹਾਂ, ਇਹ ਤਾਂ ਹੋਊਗੀ ਨਾਲ ਹੀ। ਹੂੰ ਹੂੰ।
ਨਹੀਂ ਨਹੀਂ, ਵਧੀਆ ਲੱਗੂਗੀ।
ਠੀਕ ਨਹੀਂ ਗਰੇਸ ਤਾਂ ਉਹਦੇ ਆਹ ਚੀਜ਼ ਨੇ ਬਣਾਉਣੀ ਆ ਆਪਣੀ ਯਾਰ ਮੇਨ
ਆ ਬੰਦ ਕਰ ਦੇ।
ਹਾਂ, ਇਹ ਮੋਟਰ, ਹਾਂ,
ਤਾਂ।
ਉਹ ਜਿਹਾ ਬੰਦ ਕਰ।
ਇਹ ਤਾਂ ਜੇ ਔਲੂ ਕਿਤੇ ਅੰਦਰ ਹੋਵੇ ਨਾ, ਜਿਵੇਂ ਮਰਜ਼ੀ ਮੋਟਰ ਚੱਲਦੀ ਹੋਵੇ ਜਿਵੇਂ।
ਮਹਿਕ ਬਣਾ ਰਹੀ ਹੈ। ਕੀ ਬਣਾਉਣੇ ਮਹਿਕ?
ਪਫ।
ਪਫ। ਪਫ ਬਣਾਉਣ ਲੱਗੀ ਹੋਈ ਆ। ਕਿੰਨਾ ਕਿੰਨਾ ਸਮਾਨ ਲਿਆ ਮਹਿਕ?
ਇੱਕ ਕੱਪ ਮੈਦਾ, ਇੱਕ ਚਮਚਾ ਲੂਣ ਦਾ, ਇੱਕ ਚੌਥਾਈ ਚਮਚ ਅਜਵਾਇਣ, ਤਿੰਨ ਚਮਚੇ ਤੇਲ ਦੇ।
ਹਾਂ। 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 ਅੱਛਾ, ਚੱਲ ਜੇ ਤਾਂ ਬਣ ਗਏ ਵਧੀਆ, ਫਿਰ ਤਾਂ ਮੌਜਾਂ ਨੇ। ਪਹਿਲੀ ਵਾਰੀ ਬਣਾਉਣ ਲੱਗੀ ਆ ਵਿਚਾਰੀ। ਜੇ ਵਧੀਆ ਬਣ ਗਿਆ ਤਾਂ ਦੇਖ ਲਓ, ਦੇਖੀ ਜਾਊਗੀ ਜੇ ਵਧੀਆ ਬਣ ਗਿਆ। ਚਲੋ ਫਿਰ ਤੁਹਾਨੂੰ ਦਿਖਾਵਾਂਗੇ ਜੀ, ਬਣਾ ਲਵੇ ਮਹਿਕ, ਫਿਰ ਤੁਹਾਨੂੰ ਦਿਖਾਉਂਦੇ ਆ ਇਹਦੇ ਬਣੇ ਹੋਏ ਪਫ ਵੀ ਕਿਵੇਂ ਬਣਾਉਂਦੀ ਆ। ਠੀਕ ਹੈ, ਚਲ। ਉਹ ਕੌਲੀ 'ਚ ਕੀ ਬਣਾਇਆ ਮਹਿਕ?
ਇਹ ਤਾਂ ਜਿਹਦੇ ਨਾਲ ਲੇਅਰਾਂ ਖੁੱਲਣਗੀਆਂ।
ਅੱਛਾ, ਇਹ 'ਚ ਕੀ ਪਾਇਆ ਸੀ?
ਦੋ ਚਮਚੇ ਕੌਰਨਫਲੋਰ, ਚਾਰ ਚਮਚੇ ਦੇਸੀ ਘੀ।
ਅੱਛਾ, ਦੋ ਚਮਚੇ ਕੋਰਨ ਫਲੋਰ ਦੇ, ਚਾਰ ਚਮਚ ਦੇਸੀ ਘੀ। ਅੱਛਾ, ਚੱਲ ਬਣਾ ਲੈ ਪੁੱਤ।
ਤੁਹਾਨੂੰ ਦਿਖਾਵਾਂਗੇ, ਜੇ ਪਾਸ ਹੋ ਗਈ ਤਾਂ ਵੀ, ਜੇ ਫੇਲ ਹੋ ਗਈ ਤਾਂ ਵੀ ਦੱਸਾਂਗੇ ਵੀ ਬਣੇ ਨੇ ਕਿ ਨਹੀਂ ਬਣੇ। ਚਲੋ ਮਿਹਨਤ ਕਰ ਰਹੀ ਹੈ ਜੇ, ਕਹਿੰਦੀ ਮੰਮਾ ਮੈਂ ਬਣਾ ਕੇ ਦੇਖਣੇ ਨੇ। ਮੈਂ ਕਿਹਾ ਚੱਲ ਬਣਾ ਲੈ ਪੁੱਤ, ਅੱਜ ਇਹਨੂੰ ਛੁੱਟੀ ਸੀ, ਸੰਡੇ ਆ, ਮੈਂ ਕਿਹਾ ਚੱਲ ਬਣਾ ਕੇ ਦੇਖ ਲੈ। ਲਓ ਜੀ, ਹੋ ਗਈ ਕਾਮਯਾਬ। ਆਹ ਬਣਾਉਣੀਆਂ ਨੇ, ਆਹ ਬਣ ਗਈਆਂ, ਇਹ ਪਫ ਬਣ ਗਏ ਜੀ, ਬਹੁਤ ਜ਼ਿਆਦਾ ਕ੍ਰਿਸਪੀ ਨੇ। ਆਹ ਦੇਖ, ਬਹੁਤ ਜ਼ਿਆਦਾ ਕ੍ਰਿਸਪੀ ਨੇ, ਦੇਖੋ ਬਹੁਤ ਵਧੀਆ ਬਣੇ ਨੇ। ਤੇ ਬਸ ਆਹ ਬਣਾ ਰਹੀ ਆ, ਆਹ ਰਹਿ ਗਏ ਤਿੰਨ ਚਾਰ, ਡਾਕਟਰ ਸਾਹਿਬ ਲੈ ਗਏ ਚੱਕ ਕੇ, ਕਹਿੰਦੇ ਮੈਨੂੰ ਦਿਓ ਛੇਤੀ ਖਾਣ ਨੂੰ। ਦੇਖੋ ਐ ਬਣਦੇ ਨੇ ਇਹ, ਬਹੁਤ ਵਧੀਆ ਬਣ ਰਹੇ ਨੇਗੇ। ਦੇਖੋ ਬਹੁਤ ਕ੍ਰਿਸਪੀ ਬਣੀ ਆ, ਬਹੁਤ ਵਧੀਆ, ਕਰਾਰੇ ਕਰਾਰੇ। ਜਦੋਂ ਆਪਾਂ ਨਾ ਬਚਪਨ 'ਚ ਨਹੀਂ ਖਾਂਦੇ ਹੁੰਦੇ ਸੀ, ਜਿਹੜੇ ਫੈਨ ਹੁੰਦੇ ਸੀਗੇ, ਉਸ ਤਰ੍ਹਾਂ ਦੀ ਚੀਜ਼ ਹੈ ਇਹ, ਬਸ ਇਹ ਛੋਟੀ ਆ ਗਈ, ਉਹ ਵੱਡੇ ਵੱਡੇ ਜਿਹੇ ਹੁੰਦੇ ਸੀਗੇ। ਜੇ ਤੁਸੀਂ ਖਾਧੇ ਨੇ ਤਾਂ ਦੱਸਿਓ, ਅਸੀਂ ਬਹੁਤ ਖਾਂਦੇ ਹੁੰਦੇ ਸੀ ਛੋਟੇ ਹੁੰਦੇ। ਚੱਲ ਵਧੀਆ, ਮਹਿਕ ਕਾਮਯਾਬ ਹੋ ਗਈ, ਹੁਣ ਹੁਣ ਬਣਾ ਲਿਆ ਕਰ। ਇਹ ਸਲੋ ਅੱਗ ਤੇ ਬਣਾਉਣੇ ਨੇ, ਮੀਡੀਅਮ ਜਿਹੀ ਅੱਗ ਤੇ। ਚਲ ਆਹ ਰਹਿ ਗਏ, ਬਣਦਾ ਬਹੁਤ ਟਾਈਮ 'ਚ ਨੇ, ਬਹੁਤ ਟਾਈਮ ਲੱਗਦਾ ਇਹਨਾਂ ਨੂੰ, ਹੌਲੀ ਹੌਲੀ ਪੱਕਦੇ ਨੇ।